ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦੱਸਾਂਗੇ ਕਿ ਤੁਸੀਂ ਆਨਲਾਈਨ ਆਪਣੇ ਘਰ ਬੈਠੇ ਆਪਣੇ ਫੋਨ ਤੋਂ, ਆਪਣੇ ਲੈਪਟਾਪ ਜਾਂ ਫਿਰ ਆਪਣੇ ਕੰਪਿਊਟਰ ਤੋਂ ਕਿਵੇਂ ਅਰਨ ਕਰ ਸਕਦੇ ਹੋ, ਕਿਵੇਂ ਪੈਸਾ ਕਮਾ ਸਕਦੇ ਹੋ। ਜੇਕਰ ਤੁਸੀਂ ਇਦਾਂ ਦੀਆਂ ਵੀਡੀਓਜ਼ ਦੇਖਣੀਆਂ ਸਾਡੀਆਂ ਪਸੰਦ ਕਰਦੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਰੂਰ ਸ਼ੇਅਰ ਕਰੋ। ਸੋ ਅੱਜ ਆਪਾਂ ਗੱਲ ਕਰਾਂਗੇ ਡਿਜੀਟਲ ਅਰਨਿੰਗ ਦੇ ਬਾਰੇ। ਤੁਸੀਂ ਡਿਜੀਟਲੀ ਕਿਵੇਂ ਪੈਸੇ ਕਮਾ ਸਕਦੇ ਹੋ, ਤੁਸੀਂ ਡਿਜੀਟਲੀ ਕਿਵੇਂ ਆਪਣੀ ਅਰਨਿੰਗ ਸ਼ੁਰੂ ਕਰ ਸਕਦੇ ਹੋ। ਬਹੁਤ ਸਾਰੇ ਲੋਕ ਘਰ ਬੈਠੇ ਹੀ ਆਪਣੇ ਘਰੋਂ ਬਾਹਰ ਜਾਏ ਬਿਨਾਂ, ਕਿਸੇ ਜਗ੍ਹਾ ਨੌਕਰੀ ਕੀਤੇ ਬਿਨਾਂ, ਕਿਸੇ ਜਗ੍ਹਾ ਬਿਜ਼ਨਸ ਕੀਤੇ ਬਿਨਾਂ ਆਪਣੀ ਡਿਜੀਟਲ ਅਰਨਿੰਗ ਕਰਨਾ ਚਾਹੁੰਦੇ ਨੇ। ਬਹੁਤ ਸਾਰੇ ਲੋਕ ਅਲੱਗ-ਅਲੱਗ ਪਲੇਟਫਾਰਮ ਯੂਜ਼ ਕਰਦੇ ਨੇ, ਫੇਸਬੁੱਕ, ਇੰਸਟਾਗ੍ਰਾਮ ਅਤੇ YouTube। India ਤੋਂ ਬਾਹਰਲੇ ਲੋਕ ਟਿਕਟੌਕ ਵੀ ਯੂਜ਼ ਕਰਦੇ ਨੇ। ਸੋ ਤੁਸੀਂ ਇਹਨਾਂ ਚੀਜ਼ਾਂ ਦੀ ਹੈਲਪ ਦੇ ਨਾਲ, ਇਹਨਾਂ ਚੀਜ਼ਾਂ ਦੀ ਮਦਦ ਦੇ ਨਾਲ, ਜਿਹੜੇ ਸੋਸ਼ਲ ਮੀਡੀਆ ਨੇ, ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਵੀਡੀਓ ਉਹਨਾਂ ਦੇ ਉੱਤੇ ਬਣਾ ਕੇ ਪਾ ਸਕਦੇ ਹੋ। ਜਸਟ ਤੁਹਾਡੇ ਕੋਲੇ ਇੱਕ ਹੁਨਰ ਹੋਣਾ ਚਾਹੀਦਾ, ਤੁਹਾਡੇ ਕੋਲੇ ਕੰਟੈਂਟ ਹੋਣਾ ਚਾਹੀਦਾ। ਤੁਸੀਂ ਜੋ ਵੀ ਬੋਲ ਰਹੇ ਹੋ ਸਾਹਮਣੇ ਵਾਲੇ ਨੂੰ ਸਮਝ ਆਵੇ, ਜੋ ਸਾਹਮਣੇ ਵਾਲਾ ਡਿਮਾਂਡ ਕਰ ਰਿਹਾ ਵਾ ਤੁਸੀਂ ਉਹ ਸਮਝਾਉਣ ਵਾਲੇ ਹੋਵੋ। ਸੋ ਇਸੇ ਤਰੀਕੇ ਨਾਲ ਤੁਸੀਂ ਡਿਜੀਟਲੀ ਆਪਣਾ ਕੰਟੈਂਟ ਬਣਾ ਸਕਦੇ ਹੋ ਤੇ ਡਿਜੀਟਲੀ ਤੁਸੀਂ ਅਰਨਿੰਗ ਵੀ ਕਮਾ ਸਕਦੇ ਹੋ। ਸੋ ਅੱਜ ਆਪਾਂ ਛੋਟੇ-ਛੋਟੇ ਟੌਪਿਕਸ ਦੇ ਉੱਤੇ ਗੱਲ ਕਰਾਂਗੇ ਜਿਨ੍ਹਾਂ ਨੂੰ ਆਸਾਨੀ ਦੇ ਨਾਲ ਤੁਸੀਂ ਕਵਰ ਅਪ ਕਰਕੇ ਆਪਣੀ ਡਿਜੀਟਲ ਜਰਨੀ ਸ਼ੁਰੂ ਕਰ ਸਕਦੇ ਹੋ, ਡਿਜੀਟਲੀ ਪੈਸਾ ਅਰਨ ਕਰਨਾ ਤੁਸੀਂ ਸ਼ੁਰੂ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਡਿਜੀਟਲ ਅਰਨਿੰਗ ਹੁੰਦੀ ਕਿਵੇਂ ਹੈ, ਕਿਹੜੇ-ਕਿਹੜੇ ਸੋਰਸਸ ਦੇ ਨਾਲ ਤੁਸੀਂ ਡਿਜੀਟਲ ਅਰਨਿੰਗ ਕਿਵੇਂ ਕਰ ਸਕਦੇ ਹੋ। ਜਦੋਂ ਵੀ ਤੁਸੀਂ ਕੰਟੈਂਟ ਕ੍ਰੀਏਟ ਕਰਦੇ ਹੋ, YouTube ਆਪਣੇ ਕੋਲੋਂ ਕੰਟੈਂਟ ਕ੍ਰੀਏਟਰਸ ਨੂੰ ਪੈਸੇ ਦਿੰਦਾ ਵਾ। YouTube ਦਾ ਆਪਣਾ ਇੱਕ ਕ੍ਰਾਈਟੇਰੀਆ ਵਾ ਜਿਹਦੇ ਅੰਡਰ ਇੱਕ ਕ੍ਰੀਏਟਰ ਦੀ ਅਰਨਿੰਗ ਸ਼ੁਰੂ ਹੁੰਦੀ ਹੈ। ਬਹੁਤ ਸਾਰੇ ਲੋਕ ਵੀਡੀਓਜ਼ ਬਣਾਉਣੇ ਸ਼ੁਰੂ ਕਰ ਦਿੰਦੇ ਨੇ, ਮਿਹਨਤ ਕਰਦੇ ਨੇ, ਵੀਡੀਓਜ਼ ਪਾਉਂਦੇ ਨੇ, ਡੇਲੀ ਵੀਡੀਓਜ਼ ਪਾਉਂਦੇ ਨੇ, ਸ਼ਾਰਟ ਵੀਡੀਓਜ਼ ਵੀ ਪਾਉਂਦੇ ਨੇ ਤੇ ਲੌਂਗ ਵੀਡੀਓਜ਼ ਵੀ ਪਾਉਂਦੇ ਨੇ, ਪਰ ਉਹਨਾਂ ਨੂੰ ਅਰਨਿੰਗ ਸ਼ੁਰੂ ਨਹੀਂ ਹੁੰਦੀ ਕਿਉਂਕਿ ਉਹਨਾਂ ਦੇ ਵਿਊਜ਼ ਨਹੀਂ ਆਉਂਦੇ ਜਾਂ ਸਬਸਕ੍ਰਾਈਬਰ ਨਹੀਂ ਵੱਧਦੇ, ਉਹ ਆਪਣਾ ਕੰਮ ਕਰਨਾ ਛੱਡ ਦਿੰਦੇ ਨੇ। ਸੋ ਉਹਨਾਂ ਨੂੰ ਦੇਖਣਾ ਜ਼ਰੂਰੀ ਆ ਕਿ ਕਿਵੇਂ ਦੀ ਆਡੀਅੰਸ ਉਹਨਾਂ ਨੂੰ ਦੇਖਦੀ ਹੈ, ਕਿਵੇਂ ਦੀ ਆਡੀਅੰਸ ਕਿੰਨੇ ਵਜੇ ਉਹਨਾਂ ਨੂੰ ਦੇਖਦੀ ਹੈ, ਕਿਹੜਾ ਕੰਟੈਂਟ ਤੁਸੀਂ ਪਾ ਰਹੇ ਹੋ। ਜੇਕਰ ਤੁਹਾਡੀ ਆਡੀਅੰਸ ਨਹੀਂ ਟਿਕ ਰਹੀ ਤਾਂ ਉਹਦੇ ਵਿੱਚ ਕੀ ਕਾਰਨ ਨੇ ਉਹਨਾਂ ਦੇ ਨਾ ਆਉਣ ਦੇ ਜਾਂ ਤੁਹਾਡੀ ਵੀਡੀਓ ਨੂੰ ਪੂਰਾ ਦੇਖਣ ਦੇ। ਸ਼ਾਇਦ ਹੋ ਸਕਦਾ ਤੁਹਾਡਾ ਕੰਟੈਂਟ ਉਵੇਂ ਦਾ ਨਾ ਹੋਵੇ, ਸ਼ਾਇਦ ਹੋ ਸਕਦਾ ਜੋ ਤੁਸੀਂ ਥੰਬਨੇਲ ਬਣਾ ਰਹੇ ਹੋ ਉਹ ਅਟਰੈਕਟਿਵ ਨਾ ਹੋਵੇ, ਕਿਉਂਕਿ ਕੰਟੈਂਟ ਕਿਵੇਂ ਦਾ ਵੀ ਹੋਵੇ, ਜਦੋਂ ਸਾਹਮਣੇ ਵਾਲੇ ਦੇ ਮਤਲਬ ਦਾ ਹੋਵੇ, ਕੰਟੈਂਟ ਦੀ ਕੁਆਲਿਟੀ ਕੋਈ ਮੈਟਰ ਨਹੀਂ ਕਰਦੀ, ਲਾਈਟਿੰਗ ਕਿਵੇਂ ਦੀ ਹੈ ਉਹ ਮੈਟਰ ਨਹੀਂ ਕਰਦੀ, ਮਾਈਕ ਕਿਵੇਂ ਦਾ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ। ਜੋ ਮੈਟਰ ਕਰਦਾ ਉਹ ਕੰਟੈਂਟ, ਜੋ ਮੈਟਰ ਕਰਦਾ ਉਹ ਤੁਹਾਡੀ ਗੱਲਬਾਤ ਮੈਟਰ ਕਰਦੀ ਹੈ ਕਿ ਤੁਸੀਂ ਸਾਹਮਣੇ ਵਾਲੇ ਨੂੰ ਕੀ ਮੈਸੇਜ ਦੇ ਰਹੇ ਹੋ। ਜਿਹੜਾ ਤੁਸੀਂ ਮੈਸੇਜ ਆਪਣੇ ਕੰਟੈਂਟ ਦੇ ਦੁਆਰਾ ਦੇ ਰਹੇ ਹੋ ਉਹ ਸਾਹਮਣੇ ਵਾਲਾ ਸੁਣਨਾ ਚਾਹੁੰਦਾ ਕਿ ਨਹੀਂ ਸੁਣਨਾ ਚਾਹੁੰਦਾ। ਸੋ ਉਹੀ ਚੀਜ਼ ਆ, ਜੇਕਰ ਤੁਸੀਂ ਆਪਣਾ ਕੰਟੈਂਟ ਉਸ ਤਰੀਕੇ ਨਾਲ ਬਣਾਓਗੇ ਜਿਵੇਂ ਦੀ ਆਡੀਅੰਸ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ, ਸੋ ਉਹ ਆਡੀਅੰਸ ਤੁਹਾਡਾ ਕੰਟੈਂਟ ਜ਼ਰੂਰ ਦੇਖੇਗੀ ਤੇ ਪੂਰੇ ਦਾ ਪੂਰਾ ਦੇਖੇਗੀ। ਸੋ ਤੁਸੀਂ ਆਪਣੀ ਆਨਲਾਈਨ ਜਰਨੀ ਦੇ ਵਿੱਚ ਇਹਨਾਂ ਡਿਜੀਟਲ ਪਲੇਟਫਾਰਮਸ ਦੇ ਉੱਤੇ ਆਪਣੀ ਡਿਜੀਟਲ ਜਰਨੀ ਸ਼ੁਰੂ ਕਰ ਸਕਦੇ ਹੋ। ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ ਜਾਂ ਫਿਰ YouTube। ਇਹਨਾਂ ਤੋਂ ਤੁਹਾਡੀ ਆਡੀਅੰਸ ਗਰੋ ਹੁੰਦੀ ਹੈ, ਇਹਨਾਂ ਤੋਂ ਹੀ ਤੁਹਾਡਾ ਚੈਨਲ ਗਰੋ ਹੁੰਦਾ ਵਾ। ਸੋ ਜੇਕਰ ਤੁਸੀਂ ਇੰਸਟਾਗ੍ਰਾਮ ਯੂਜ਼ ਕਰ ਰਹੇ ਹੋ ਜਾਂ ਫੇਸਬੁੱਕ ਯੂਜ਼ ਕਰਦੇ ਹੋ ਤਾਂ ਉਹਦੇ ਥਰੂ ਵੀ ਤੁਹਾਨੂੰ ਅਰਨਿੰਗ ਆਉਣੀ ਸ਼ੁਰੂ ਹੁੰਦੀ ਹੈ। ਤੁਹਾਨੂੰ ਡਾਇਰੈਕਟਲੀ ਉਹ ਪੇ ਆਊਟ ਨਹੀਂ ਕਰਦੇ, ਤੁਸੀਂ ਸਪਾਂਸਰ ਐਡਸ ਲੈ ਕੇ ਆਪਣਾ ਪੇ ਆਊਟ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਡਿਜੀਟਲ ਕ੍ਰੀਏਟਰ ਹੋ, ਆਪਣੀ ਵੀਡੀਓਜ਼ ਪਾਉਂਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਆਪਣਾ ਕੰਟੈਂਟ ਪਾਉਂਦੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਤਾਂ ਬਹੁਤ ਸਾਰੇ ਬ੍ਰਾਂਡਸ ਤੁਹਾਨੂੰ ਅਪਰੋਚ ਕਰਦੇ ਨੇ ਉਹਨਾਂ ਦੀ ਪ੍ਰਮੋਸ਼ਨ ਕਰਨ ਦੇ ਲਈ, ਉਹਨਾਂ ਦਾ ਨਾਮ ਬੋਲਣ ਦੇ ਲਈ ਜਾਂ ਉਹਨਾਂ ਲਈ ਕੋਲੈਬੋਰੇਸ਼ਨ ਕਰਨ ਦੇ ਲਈ। ਜਦੋਂ ਤੁਸੀਂ ਉਹਨਾਂ ਲਈ ਕੰਟੈਂਟ ਬਣਾਉਂਦੇ ਹੋ, ਜਦੋਂ ਤੁਸੀਂ ਉਹਨਾਂ ਦੀ ਪ੍ਰਮੋਸ਼ਨ ਕਰਦੇ ਹੋ ਜਾਂ ਐਡ ਕਰਦੇ ਹੋ, ਤਾਂ ਤੁਸੀਂ ਇੱਕ ਅਮਾਉਂਟ ਚਾਰਜ ਕਰਦੇ ਹੋ ਉਹਨਾਂ ਬ੍ਰਾਂਡਸ ਤੋਂ। ਸੋ ਇਸ ਤਰੀਕੇ ਨਾਲ ਵੀ ਤੁਸੀਂ ਆਪਣੀ ਡਿਜੀਟਲ ਅਰਨਿੰਗ ਸ਼ੁਰੂ ਕਰ ਸਕਦੇ ਹੋ। ਸੋ ਹੁਣ ਆਪਾਂ ਕੁਝ ਪੁਆਇੰਟਸ ਦੇ ਉੱਤੇ ਗੱਲ ਕਰਾਂਗੇ ਜਿਨ੍ਹਾਂ ਦੇ ਨਾਲ ਤੁਸੀਂ ਆਪਣੀ ਡਿਜੀਟਲ ਜਰਨੀ ਸ਼ੁਰੂ ਕਰ ਸਕਦੇ ਹੋ, ਡਿਜੀਟਲ ਅਰਨਿੰਗ ਸ਼ੁਰੂ ਕਰ ਸਕਦੇ ਹੋ। ਸਭ ਤੋਂ ਪਹਿਲਾ ਪੁਆਇੰਟ ਆ ਆਨਲਾਈਨ ਕੋਰਸ। ਜੇਕਰ ਤੁਸੀਂ ਕੋਈ ਵੀ ਆਨਲਾਈਨ ਕੋਰਸ ਬਣਾ ਕੇ ਵੇਚਣਾ ਚਾਹੁੰਦੇ ਹੋ, ਤਾਂ ਤੁਸੀਂ ਉਹਦੇ ਨਾਲ ਆਨਲਾਈਨ ਅਰਨਿੰਗ ਸ਼ੁਰੂ ਕਰ ਸਕਦੇ ਹੋ। ਉਹ ਕੋਰਸ ਕਿਸੇ ਵੀ ਚੀਜ਼ ਦੇ ਰਿਲੇਟਡ ਹੋ ਸਕਦਾ ਵਾ, ਡਿਜੀਟਲ ਸਰਵਿਸਿਜ਼ ਦੇ ਰਿਲੇਟਡ ਹੋ ਸਕਦਾ, ਕਿਸੇ ਪ੍ਰੋਡਕਟ ਦੇ ਰਿਲੇਟਡ ਹੋ ਸਕਦਾ। ਉਹ ਤੁਹਾਡੇ ਤੇ ਡਿਪੈਂਡ ਆ ਤੁਹਾਨੂੰ ਕਿਹੜੀ ਚੀਜ਼ ਆਉਂਦੀ ਆ, ਕਿਹੜੀ ਚੀਜ਼ ਦੇ ਵਿੱਚ ਤੁਹਾਡੀ ਆਪਣੀ ਮਾਸਟਰੀ ਆ, ਉਹਦੇ ਰਿਲੇਟਡ ਤੁਸੀਂ ਕੋਈ ਵੀ ਕੋਰਸ ਬਣਾ ਸਕਦੇ ਹੋ। ਆਪਾਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਲੈਂਦੇ ਹਾਂ। ਜੇਕਰ ਤੁਹਾਨੂੰ ਗ੍ਰਾਫਿਕ ਡਿਜ਼ਾਈਨਿੰਗ ਆਉਂਦੀ ਹੈ, ਵੀਡੀਓ ਐਡੀਟਿੰਗ ਆਉਂਦੀ ਹੈ ਜਾਂ ਤੁਹਾਨੂੰ ਐਨੀਮੇਸ਼ਨ ਕ੍ਰੀਏਸ਼ਨ ਆਉਂਦੀ ਹੈ, ਤਾਂ ਤੁਸੀਂ ਉਹਦੇ ਉੱਤੇ ਇੱਕ ਪੂਰਾ ਕੋਰਸ ਬਣਾ ਸਕਦੇ ਹੋ। ਆਨਲਾਈਨ ਕੋਰਸ ਬਣਾਉਣ ਤੋਂ ਬਾਅਦ ਵਿੱਚ ਜਦੋਂ ਤੁਸੀਂ ਉਹਨੂੰ ਸੇਲ ਕਰਨਾ ਸ਼ੁਰੂ ਕਰਦੇ ਹੋ, ਤਾਂ ਤੁਹਾਨੂੰ ਅਰਨਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜਿਹੜਾ ਕੋਰਸ ਆ, ਤੁਸੀਂ ਇੱਕ ਵਾਰੀ ਆਪਣਾ ਲਾਈਫ ਟਾਈਮ ਬਣਾਉਂਦੇ ਹੋ, ਤਾਂ ਜਿਹੜਾ ਉਹ ਕੋਰਸ ਆ ਤੁਹਾਨੂੰ ਡਿਜੀਟਲੀ ਅਰਨਿੰਗ ਕਰਨੀ ਸ਼ੁਰੂ ਕਰ ਦਿੰਦਾ ਤੇ ਉਹ ਜਿੰਨੇ ਲੋਕੀ ਦੇਖਦੇ ਨੇ, ਜੇ ਤੁਹਾਡਾ ਕੋਰਸ ਵਧੀਆ ਹੋਊਗਾ ਤਾਂ ਅੱਗੇ ਦੀ ਅੱਗੇ ਉਹ ਰੈਕਮੈਂਡ ਵੀ ਹੁੰਦਾ ਕੋਰਸ। ਸੋ ਆਨਲਾਈਨ ਕੋਰਸ ਵੇਚ ਕੇ ਤੁਸੀਂ ਆਪਣੀ ਡਿਜੀਟਲ ਅਰਨਿੰਗ ਸ਼ੁਰੂ ਕਰ ਸਕਦੇ ਹੋ। ਆਪਣਾ ਦੂਜਾ ਪੁਆਇੰਟ ਹੈ ਆਨਲਾਈਨ ਐਜੂਕੇਸ਼ਨ। ਤੁਸੀਂ ਆਨਲਾਈਨ ਐਜੂਕੇਸ਼ਨ ਵੀ ਕਰਵਾ ਸਕਦੇ ਹੋ। ਬਹੁਤ ਸਾਰੇ ਸਟੂਡੈਂਟਸ ਬਹੁਤ ਸਾਰੇ ਸਬਜੈਕਟ ਨੂੰ ਲੈ ਕੇ ਆਨਲਾਈਨ ਐਜੂਕੇਸ਼ਨ ਕਰਨਾ ਚਾਹੁੰਦੇ ਹੁੰਦੇ ਨੇ। ਜੇਕਰ ਤੁਸੀਂ ਕਿਸੇ ਸਬਜੈਕਟ ਦੇ ਵਿੱਚ ਮਾਸਟਰੀ ਕੀਤੀ ਹੋਈ ਹੈ, ਤਾਂ ਤੁਸੀਂ ਉਹਦੇ ਰਿਲੇਟਡ ਐਜੂਕੇਸ਼ਨ ਕਰਵਾ ਸਕਦੇ ਹੋ ਆਨਲਾਈਨ ਸਟ੍ਰੀਮਿੰਗ ਦੇ ਕੇ ਆਪਣੇ ਕਿਸੇ ਵੀ ਚੈਨਲ ਦੇ ਉੱਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਦੇ ਉੱਤੇ। ਤੀਜਾ ਪੁਆਇੰਟ ਹੈ ਈ-ਸਪੋਰਟਸ। ਜੇਕਰ ਤੁਸੀਂ ਮੋਬਾਈਲ ਫੋਨ ਦੇ ਉੱਤੇ ਜਾਂ ਫਿਰ ਆਪਣੇ ਲੈਪਟਾਪ ਜਾਂ ਕੰਪਿਊਟਰ ਦੇ ਉੱਤੇ ਕੋਈ ਵੀ ਗੇਮਿੰਗ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਹੋ ਜਾਂ ਤੁਹਾਨੂੰ ਇੱਕ ਕੰਟੈਂਟ ਬਣਾਉਣਾ ਆਉਂਦਾ ਵਾ ਗੇਮਿੰਗ ਦੇ ਰਿਲੇਟਡ, ਫਨੀ ਕੰਟੈਂਟ ਬਣਾਉਣਾ ਆਉਂਦਾ ਗੇਮਿੰਗ ਨੂੰ ਲੈ ਕੇ, ਤਾਂ ਤੁਸੀਂ ਈ-ਸਪੋਰਟਸ ਦੇ ਵਿੱਚ ਵੀ ਜਾ ਸਕਦੇ ਹੋ। ਈ-ਸਪੋਰਟਸ ਤੁਸੀਂ ਆਪਣੇ ਫੋਨ ਤੋਂ ਸ਼ੁਰੂ ਕਰ ਸਕਦੇ ਹੋ, ਆਪਣੇ ਲੈਪਟਾਪ ਜਾਂ ਕੰਪਿਊਟਰ ਤੋਂ ਵੀ ਸ਼ੁਰੂ ਕਰ ਸਕਦੇ ਹੋ। ਜਿਹੜੀ ਵੀ ਗੇਮ ਦੇ ਵਿੱਚ ਤੁਸੀਂ ਮਾਹਰਤ ਆ ਤੁਹਾਨੂੰ, ਸੋ ਤੁਸੀਂ ਉਹਨੂੰ ਲੈ ਕੇ ਆਪਣਾ ਇੱਕ ਜਰਨੀ ਸ਼ੁਰੂ ਕਰ ਸਕਦੇ ਹੋ ਈ-ਸਪੋਰਟਸ ਦੇ ਵਿੱਚ। ਈ-ਸਪੋਰਟਸ ਦੋ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਆਨਲਾਈਨ ਸਟ੍ਰੀਮਿੰਗ ਦੇ ਵਿੱਚ ਵੀ ਕਰ ਸਕਦੇ ਹੋ, ਆਪਣੀ ਵੀਡੀਓਜ਼ ਬਣਾ ਕੇ, ਆਪਣੀ ਵੀਡੀਓਜ਼ ਨੂੰ ਰਿਕਾਰਡ ਕਰਕੇ ਤੁਸੀਂ ਆਪਣੇ YouTube channel ਜਾਂ ਅਦਰ ਪਲੇਟਫਾਰਮਸ ਦੇ ਉੱਤੇ ਪਾ ਸਕਦੇ ਹੋ, ਜਾਂ ਫਿਰ ਜੋ ਵੀ ਈ-ਸਪੋਰਟਸ ਦੇ ਰਿਲੇਟਡ ਮੈਚ ਹੁੰਦੇ ਨੇ, ਤੁਸੀਂ ਉਹਨਾਂ ਮੈਚ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ ਤੇ ਉਹਦੇ ਥਰੂ ਵੀ ਤੁਸੀਂ ਆਪਣਾ ਅਰਨਿੰਗ ਕਰ ਸਕਦੇ ਹੋ। ਜੇਕਰ ਤੁਸੀਂ ਸਿਰਫ ਡਿਜੀਟਲ ਹੀ ਅਰਨਿੰਗ ਕਰਨੀ ਹੈ ਤਾਂ ਈ-ਸਪੋਰਟਸ ਨੂੰ ਲੈ ਕੇ, ਤਾਂ ਉਹਦੇ ਵਿੱਚ ਤੁਸੀਂ ਆਪਣੇ ਚੈਨਲ ਬਣਾਓ, ਆਪਣੇ ਚੈਨਲ ਦੇ ਉੱਤੇ ਆਪਣੀ ਲਾਈਵ ਸਟ੍ਰੀਮਿੰਗ ਕਰੋ ਜਾਂ ਫਿਰ ਆਪਣੇ ਵੀਡੀਓਜ਼ ਸ਼ੂਟ ਕਰਕੇ ਤੁਹਾਡੀ ਗੇਮਿੰਗ ਦੀਆਂ ਤੁਸੀਂ ਉਹਨਾਂ ਨੂੰ ਪੋਸਟ ਕਰਨਾ ਸ਼ੁਰੂ ਕਰ ਸਕਦੇ ਹੋ। ਉਹਦੇ ਨਾਲ ਵੀ ਤੁਹਾਡੀ ਆਡੀਅੰਸ ਗਰੋ ਹੁੰਦੀ ਹੈ, ਉਹਦੇ ਨਾਲ ਵੀ ਤੁਹਾਡੇ ਵਿਊਜ਼ ਆਉਣੇ ਸ਼ੁਰੂ ਹੁੰਦੇ ਨੇ ਤਾਂ ਤੁਹਾਨੂੰ ਡਿਜੀਟਲ ਅਰਨਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਈ-ਸਪੋਰਟਸ ਦੇ ਵਿੱਚ ਜੇਕਰ ਤੁਹਾਡਾ ਚੈਨਲ ਚੱਲ ਜਾਂਦਾ ਵਾ ਕਿ ਜੇ ਤੁਹਾਡੇ ਵਿਊਜ਼ ਵੀ ਵਧੀਆ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਬਹੁਤ ਸਾਰੀ ਗੇਮਿੰਗ ਕੰਪਨੀਆਂ ਤੁਹਾਨੂੰ ਅਪਰੋਚ ਕਰਦੀਆਂ ਨੇ ਉਹਨਾਂ ਦੀ ਪ੍ਰਮੋਸ਼ਨ ਕਰਨ ਦੇ ਲਈ। ਸੋ ਉਹਦੇ ਨਾਲ ਵੀ ਤੁਸੀਂ ਆਪਣਾ ਅਰਨਿੰਗ ਸ਼ੁਰੂ ਕਰ ਸਕਦੇ ਹੋ। ਸੋ ਆਪਣਾ ਲਾਸਟ ਪੁਆਇੰਟ ਆ ਕੰਟੈਂਟ ਕ੍ਰੀਏਸ਼ਨ। ਬਹੁਤ ਸਾਰੇ ਲੋਕ ਕੰਟੈਂਟ ਕ੍ਰੀਏਟ ਕਰ ਰਹੇ ਨੇ, YouTube ਦੇ ਉੱਤੇ ਕਰ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ ਕਰ ਰਹੇ ਨੇ। ਸੋ ਇਦਾਂ ਦੀ ਚੀਜ਼ ਕਰੋ ਜੋ ਲੋਕੀ ਦੇਖਣਾ ਪਸੰਦ ਕਰਦੇ ਨੇ, ਇਦਾਂ ਦੀ ਚੀਜ਼ ਕਰੋ ਜਿਹਨੂੰ ਲੋਕਾਂ ਦੀ ਡਿਮਾਂਡ ਆ ਦੇਖਣ ਦੇ ਵਿੱਚ। ਗਲਤ ਕੰਟੈਂਟ ਤਾਂ ਬਹੁਤ ਸਾਰੇ ਲੋਕ ਬਣਾ ਰਹੇ ਨੇ, ਫਨੀ ਕੰਟੈਂਟ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ, ਗੇਮਿੰਗ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ, ਬਟ ਕੁਝ ਇਦਾਂ ਦਾ ਲੱਭ ਕੇ ਲਿਆਓ ਜਿਹਨੂੰ ਲੋਕ ਦੇਖਣਾ ਵੀ ਚਾਹੁੰਦੇ ਨੇ ਤੇ ਜਿਹਨੂੰ ਲੋਕ ਪਸੰਦ ਵੀ ਕਰਦੇ ਨੇ ਤੇ ਜਿਹਨੂੰ ਲੋਕ ਪਿਆਰ ਵੀ ਕਰਦੇ ਨੇ।
ਕੰਟੈਂਟ ਇੱਦਾਂ ਦਾ ਬਣਾਓ ਜੋ ਸਾਰਿਆਂ ਨੂੰ ਟਾਰਗੇਟ ਕਰੇ ਤੇ ਸਾਰੇ ਦੇਖਣੇ ਪਸੰਦ ਕਰਨ। ਸੋ ਇਸ ਤਰੀਕੇ ਦਾ ਕੰਟੈਂਟ ਕ੍ਰੀਏਟ ਕਰਕੇ ਵੀ ਤੁਸੀਂ ਆਪਣੀ ਡਿਜੀਟਲ ਜਰਨੀ ਸ਼ੁਰੂ ਕਰ ਸਕਦੇ ਹੋ ਤੇ ਡਿਜੀਟਲੀ ਅਰਨ ਕਰਨਾ ਸ਼ੁਰੂ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ, ਮਿੱਤਰਾਂ ਅਤੇ ਪਰਿਵਾਰ ਦੇ ਨਾਲ। ਧੰਨਵਾਦ।